Audio Jungle.
ਜਿਹਦੇ ਵਿੱਚ ਸਾਡੀ ਸਮੁੱਚੀ ਟੀਮ, ਇਸ ਵਿਧਾਨ ਸਭਾ ਦੇ ਕਨਵੀਨਰ ਇੰਦਰਜੀਤ ਸਿੰਘ, ਸਾਡੇ ਜਨਰਲ ਸਕੱਤਰ, ਸਾਡੀ ਸਮੁੱਚੀ ਟੀਮ, ਮੰਡਲ ਪ੍ਰਧਾਨ, ਸਾਰੇ ਮੋਰਚਿਆਂ ਦੇ ਪ੍ਰਧਾਨ ਇੱਥੇ ਹਾਜ਼ਰ ਨੇ। ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਆਪਦੇ ਭਾਰਤੀ ਜਨਤਾ ਪਾਰਟੀ ਨਾਲ ਜੋੜ ਕੇ ਆਪਦੇ ਮੈਂਬਰ ਬਣਾ ਰਹੇ ਹਾਂ। ਪਰਸੋਂ ਦੋ ਤਰੀਕ ਨੂੰ ਨਰਿੰਦਰ ਮੋਦੀ ਜੀ ਮੈਂਬਰ ਬਣੇ ਸੀ, ਕੱਲ੍ਹ ਸੁਨੀਲ ਜਾਖੜ ਜੀ, ਅਤੇ ਅੱਜ ਅਸੀਂ ਆਪਦਾ ਲੁਧਿਆਣਾ ਦਿਹਾਤੀ ਤੋਂ ਜ਼ਿਲ੍ਹੇ ਦੇ ਜੋ ਮੈਂਬਰਸ਼ਿਪ ਅਭਿਆਨ ਸਾਹਨੇਵਾਲ ਤੋਂ ਸ਼ੁਰੂ ਕਰ ਰਹੇ ਹਾਂ।
ਲੱਗਦਾ ਮਹਿਲਾਵਾਂ ਲਈ ਜਾਂ ਆਪਣਾ ਲੜਕੀਆਂ ਲਈ ਭਾਜਪਾ 'ਚ ਇੱਕ ਅਹਿਮ ਯੋਗਦਾਨ ਮਿਲਦਾ ਵਾ, ਜਾਂ ਉਹ ਅਹਿਮ ਯੋਗਦਾਨ ਦਿੰਦੀਆਂ ਨੇ ਤਾਂ ਜੋ ਸਰਕਾਰ ਬਣੀ ਰਹੇ ਤੇ ਲੋਕਾਂ 'ਚ ਜਾਗਰੂਕਤਾ ਹੋਵੇ
ਸਾਰੀ ਸਾਡੀ ਟੀਮ ਨੂੰ ਅੱਜ ਮੈਂਬਰ ਬਣਾਵਾਂਗੇ। ਅੱਜ ਮਾਰਨਿੰਗ ਇੰਦਰ ਜੋ ਟੌਹੜਾ ਜੀ ਨੇ, ਉਹ ਮੈਨੂੰ ਮੈਂਬਰ ਬਣਾ ਗਿਆ ਸੀ, ਹੁਣ ਮੈਂ ਆਪਦੀ ਟੀਮ ਨੂੰ ਮੈਂਬਰ ਬਣਾ ਕੇ ਇੱਥੋਂ ਸ਼ੁਰੂਆਤ ਕਰ ਰਿਹਾ।
देखिए जी, जो हमारे प्रधानमंत्री नरेंद्र मोदी जी हैं, नारी शक्ति के सम्मान में यही हमारी भाजपा पार्टी का योगदान है
ਆਪਾਂ ਅੱਗੇ ਆਉਣ ਵਾਲੇ ਸਮੇਂ 'ਚ ਕਿੰਨੀ ਕੁ ਉਮੀਦ ਕਰਦੇ ਹਾਂ, ਕਿੰਨੇ ਕੁ ਵੱਧ ਤੋਂ ਵੱਧ ਮੈਂਬਰ ਜੋੜ ਸਕਦੇ ਹਾਂ?
ਅਸੀਂ ਹਰ ਬੂਥ ਦੇ ਉੱਪਰ ਦੋ ਸੌ ਮੈਂਬਰ ਦਾ ਟਾਰਗੇਟ ਲੈ ਕੇ ਚੱਲੇ ਹਾਂ।
और मातृ शक्ति का हमेशा योगदान रहा है भाजपा की हर प्रधानमंत्री में।
ਹਰ ਬੂਥ 'ਤੇ ਸਾਡਾ ਦੋ ਸੌ ਮੈਂਬਰ ਬਣੂਗਾ।
और आज मैं आपके चैनल के माध्यम से नारी शक्ति को आह्वान करूंगी कि महिलाओं की सुरक्षा के लिए जरूर इस पार्टी की सदस्यता लें और राष्ट्र के निर्माण में वो भागीदार बनें।
ਸਾਡਾ ਜਿਹੜਾ ਟੋਲ ਫਰੀ ਨੰਬਰ ਆ, double eight double zero double zero two zero two four number ਆ। ਅਸੀਂ ਹਰ ਬੂਥ ਲੈਵਲ 'ਤੇ ਡਿਊਟੀ ਲਾ ਰਹੇ ਹਾਂ ਤਾਂ ਕਿ ਸਾਡੇ ਬੂਥ 'ਤੇ ਸ਼ਕਤੀ ਕੇਂਦਰ ਦੇ ਉੱਪਰ ਤੱਕ ਮੈਂਬਰ ਸਾਡੇ ਜਾ ਕੇ ਮੈਂਬਰ ਬਣਾਉਣ ਘਰਾਂ ਘਰਾਂ ਦੇ ਵਿੱਚ।
ਜੇਕਰ ਆਪਾਂ ਆਮ ਆਦਮੀ ਪਾਰਟੀ ਦੀ ਮੌਜੂਦਾ ਸਰਕਾਰ ਆ ਪੰਜਾਬ ਅੰਦਰ, ਉਹਨਾਂ ਨੇ ਗਰੰਟੀਆਂ ਦਿੱਤੀਆਂ ਸੀਗੀਆਂ, ਕੁਝ ਕੁ ਸ਼ਾਇਦ ਪੂਰੀਆਂ ਹੋਈਆਂ, ਚਾਹੇ ਆਉਣ ਵਾਲੇ ਸਮੇਂ 'ਚ ਪੂਰੀਆਂ ਹੋ ਸਕਦੀਆਂ।
ਹੁਣ ਅੱਜ ਤੋਂ ਬਾਅਦ ਘਰਾਂ ਦੇ ਵਿੱਚ ਜਾ ਕੇ ਮੈਂਬਰ ਬਣਾਵਾਂਗੇ।
ਪਹਿਲਾਂ ਸਾਡੇ ਰਾਸ਼ਟਰੀ ਅਧਿਅਕਸ਼ ਅਮਿਤ ਸ਼ਾਹ ਜੀ ਦੇ ਨੇਤਰਤਵ ਦੇ ਵਿੱਚ ਜਦੋਂ ਮੈਂਬਰਸ਼ਿਪ ਹੋਈ ਸੀ, ਉਦੋਂ ਇਹ ਪਾਰਟੀ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਬਣੀ ਸੀ, one of the largest party in the world। ਇਸ ਵਾਰ ਫੇਰ ਪ੍ਰਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਜਿਹੜਾ ਟੀਚਾ ਹੈ ਵੀ ਇਹਨੂੰ ਦੁਨੀਆ ਦੀ ਸਭ ਤੋਂ ਵੱਡੀ ਮੈਂਬਰ ਦੇ ਹਿਸਾਬ ਨਾਲ ਪਾਰਟੀ ਬਣਾਉਣੀ ਹੈ। ਤੇ ਸਿਰਫ ਵੱਡੀ ਪਾਰਟੀ ਨਹੀਂ, ਇਹ ਉਹ ਪਾਰਟੀ ਹੈ ਜਿਹੜੀ ਕਮਿਟਮੈਂਟ ਦੇ ਹਿਸਾਬ ਨਾਲ ਜਿਹੜੀ ਕਮਿਟਮੈਂਟ ਕਰਦੀ ਹੈ, ਉਹਨੂੰ ਵੀ ਪੂਰਾ ਕਰਦੀ ਹੈ। ਜੇ ਅਸੀਂ ਮੈਨੀਫੈਸਟੋ ਦੇ ਵਿੱਚ ਆਪਣੇ ਚਾਰ ਸੂਤਰੀ ਕਾਰਜਕ੍ਰਮ ਲੈ ਕੇ ਆਏ ਤੇ ਦਸ ਸਾਲ ਦੀ ਸੱਤਾ ਦੇ ਵਿੱਚ ਅਸੀਂ ਉਹ ਸਾਰੇ ਹੀ ਕਾਰਜਕ੍ਰਮਾਂ ਨੂੰ ਪੂਰਾ ਕਰਨ ਦਾ ਕੰਮ ਕੀਤਾ ਹੈ, ਚਾਹੇ ਉਹ ਲੋਕਾਂ ਦੇ ਬੈਂਕ ਖਾਤਿਆਂ ਦੀ ਗੱਲ ਹੋਵੇ, ਗਰੀਬਾਂ ਦੇ ਘਰਾਂ ਦੀ ਗੱਲ ਹੋਵੇ, ਪੰਜਾਹ ਕਰੋੜ ਤੋਂ ਵੱਧ ਲੋਕਾਂ ਨੂੰ ਆਯੁਸ਼ਮਾਨ ਭਾਰਤ ਦੇ ਕਾਰਡ ਦੇਣ ਦੀ ਗੱਲ ਹੋਵੇ। ਤੇ ਹੁਣ ਜਿਹੜੀ ਗੱਲ ਹੈ, ਉਹ ਦੇਸ਼ ਨੂੰ ਵਿਕਸਿਤ ਭਾਰਤ ਬਣਾਉਣ ਦੀ ਗੱਲ ਹੈ ਦੋ ਹਜ਼ਾਰ ਸੰਤਾਲੀ, ਚੌਵੀ ਇੰਟੂ ਸੱਤ ਦੇਸ਼ ਦੇ ਪ੍ਰਧਾਨ ਮੰਤਰੀ ਕੰਮ ਕਰ ਰਹੇ ਹੈ ਤੇ ਸੰਤਾਲੀ ਤੱਕ ਦੇਸ਼ ਦੇ ਦੇਸ਼ ਨੂੰ ਵਿਕਸਿਤ ਭਾਰਤ ਬਣਾਉਣ ਦਾ ਜਿਹੜਾ ਸੁਪਨਾ ਹੈ, ਉਹਦੀ ਇਹ ਨੀਂਵ ਬਣਾਈ ਜਾ ਰਹੀ ਹੈ। ਉਸ ਨੀਂਵ ਦੇ ਲਈ ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਕਾਰਜਕਰਤਾ ਜ਼ਮੀਨ ਤੇ ਲੋਕਾਂ ਨੂੰ ਭਾਰਤੀ ਜਨਤਾ ਪਾਰਟੀ ਦੀ ਵਿਚਾਰਧਾਰਾ ਦੇ ਨਾਲ ਜੋੜਨ ਲਈ ਤਿਆਰ ਹੈ ਤੇ ਅਗਲੇ ਕੁਝ ਸਮਾਂ ਦੇ ਵਿੱਚ ਉਹ ਸਾਰੇ ਹੀ ਘਰਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਮੈਂਬਰ ਬਣਾਏਗਾ। ਦੇਖੋ, ਪੰਜਾਬ ਦੇ ਲੋਕਾਂ ਨੂੰ ਮੇਰਾ ਸੁਨੇਹਾ ਇਹੀ ਹੈ ਵੀ ਅਸੀਂ ਸਾਰੀਆਂ ਪਾਰਟੀਆਂ ਪੰਜਾਬ 'ਚ ਦੇਖ ਲਈਆਂ, ਕਾਂਗਰਸ ਦੀ ਸੱਤਾ ਵੀ ਦੇਖ ਲਈ, ਆਮ ਆਦਮੀ ਪਾਰਟੀ ਵੀ ਤਿੰਨ ਸਾਲ ਤੋਂ ਕੰਮ ਕਰ ਰਹੀ ਹੈ, ਅਸੀਂ ਦੇਖ ਲਈ ਹੈ। ਹੁਣ ਲੋਕਾਂ ਦੇ ਕੋਲ ਸਿਰਫ ਇੱਕੋ ਹੀ ਆਪਸ਼ਨ ਬਚਦੀ ਹੈ ਵੀ ਪੰਜਾਬ ਨੂੰ ਜੇ ਵਾਕਈ ਚੰਗਾ ਵਧੀਆ ਪੰਜਾਬ ਬਣਾਉਣਾ ਹੈ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਲੈ ਕੇ ਆਈ ਅਸੀਂ ਸਟੇਟ ਦੇ ਵਿੱਚ, ਉਹਦੇ ਨੇਤਰਤਵ ਦੇ ਵਿੱਚ ਹੀ ਅਸੀਂ ਜਿਹੜਾ ਡੈਫਿਸਿਟ ਹੈ ਪੰਜਾਬ ਦਾ, ਪੌਣੇ ਚਾਰ ਲੱਖ ਕਰੋੜ ਦਾ ਜਿਹੜਾ ਕਰਜ਼ਾ ਹੈ, ਉਹਨੂੰ ਲਾਹਣ ਦਾ ਜੇ ਕੋਈ ਕੰਮ ਕਰ ਸਕਦਾ ਹੈ ਤਾਂ ਉਹ ਭਾਰਤੀ ਜਨਤਾ ਪਾਰਟੀ ਕਰ ਸਕਦੀ ਹੈ। ਜੇ ਇੱਥੇ ਯੂਥ ਨੂੰ ਰੋਜ਼ਗਾਰ ਦੇਣ ਦਾ ਕੰਮ ਕਰ ਸਕਦੀ ਹੈ ਤਾਂ ਉਹ ਸਿਰਫ ਭਾਰਤੀ ਜਨਤਾ ਪਾਰਟੀ ਕਰ ਸਕਦੀ ਹੈ। ਜੇ ਮਹਿਲਾਵਾਂ ਨੂੰ ਸੁਰੱਖਿਅਤ ਰੱਖਣ ਦੀ ਗੱਲ ਕਰ ਸਕਦੀ ਹੈ ਤੇ ਭਾਰਤੀ ਜਨਤਾ ਪਾਰਟੀ ਰੱਖ ਸਕਦੀ ਹੈ। ਇਸ ਕਰਕੇ ਜੇ ਪੰਜਾਬ ਦੀ ਹੋਲਿਸਟਿਕ ਵਿਕਾਸ ਦੀ ਜੇ ਆਪਾਂ ਗੱਲ ਕਰੀਏ ਤੇ Bharatiya Janata Party is the one only party ਜਿਹੜੀ ਪੰਜਾਬ ਨੂੰ ਰੰਗਲਾ ਪੰਜਾਬ, ਚੜ੍ਹਦਾ ਪੰਜਾਬ ਜਿਹੜਾ ਅਸੀਂ ਬਣਾਉਣ ਦੀ ਗੱਲ ਕਰ ਰਹੇ ਹਾਂ, ਉਹ ਸਿਰਫ ਭਾਰਤੀ ਜਨਤਾ ਪਾਰਟੀ ਕਰ।